ਥਾਣਾ ਸਦਰ ਵਿਖੇ ਸਾਨੂੰ ਇਸੇ ਮਹੀਨੇ ਦੀ ਤਿੰਨ ਜੁਲਾਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰਿਸ਼ੀ ਸੇਠ, ਜੋ ਕਿ ਬਟਾਲਾ ਰੋਡ ਦਾ ਰਹਿਣ ਵਾਲਾ ਵਾ, ਉਹ ਐਸਪੀ Nutri Kulcha ਨਾਮ ਤੋਂ ਇੱਕ ਸ਼ਾਪ ਵੀ ਕਰਦਾ ਵਾ। ਸੋ ਉਸ ਦੀ ਸ਼ਾਪ ਤੇ ਕੋਈ ਤਿੰਨ ਅਣਪਛਾਤੇ ਨੌਜਵਾਨ ਆਏ ਤੇ ਦੋ ਨੌਜਵਾਨਾਂ ਵਿੱਚੋਂ ਅ, ਬੜੀ ਅੰਨ੍ਹੇਵਾਹ ਉਹਨਾਂ ਤੇ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਇੱਕ ਗੋਲੀ ਮੋਢੇ ਤੇ ਲੱਗੀ ਸੀ, ਇੱਕ ਲੱਤ ਤੇ ਵੱਜੀ ਸੀ। ਸੋ ਅਸੀਂ ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਅ, ਤਿੰਨ ਅਣਪਛਾਤੇ ਨੌਜਵਾਨਾਂ ਦੇ ਖਿਲਾਫ ਅਧੀਨ ਧਾਰਾ ਤਿੰਨ ਸੌ ਸੱਤ, ਇੱਕ ਸੌ ਨੌ, ਇੱਕ ਸੌ ਵੀਹ ਬੀ, ਚੌਂਤੀ ਆਈਪੀਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਸਾਨੂੰ ਅਹਿਮ ਅ, ਖੁਲਾਸੇ ਮਿਲੇ ਸੀਗੇ। ਇਸ ਵਿੱਚ ਸਾਨੂੰ ਕਲੀਅਰ ਹੋਇਆ ਕਿ ਇੱਕ ਵਰਿੰਦਰ ਸਿੰਘ ਉਰਫ ਬੰਟੀ ਉਰਫ ਬਿੱਲਾ ਨਾਮ ਦਾ ਨੌਜਵਾਨ ਆ, ਜੋ ਕਿ ਸੰਧੂ ਕਲੋਨੀ ਦਾ ਰਹਿਣ ਵਾਲਾ, ਉਸ ਦੀ ਉਸ ਨੂੰ ਸ਼ੱਕ ਸੀਗਾ ਕਿ ਉਸ ਦੀ ਵਾਈਫ ਦੇ, ਜਿਸ ਦਾ ਅਸੀਂ ਨਾਮ ਜ਼ਾਹਰ ਨਹੀਂ ਕਰ ਰਹੇ, ਉਸ ਦੀ ਵਾਈਫ ਦੇ ਜੋ ਰਿਸ਼ੀ ਸੇਠ ਮੇਨ ਇਹਦੇ ਵਿੱਚ ਜਿਹਦੇ ਗੋਲੀਆਂ ਲੱਗੀਆਂ ਵਾ, ਉਸ ਦੇ ਨਾਲ ਰਿਲੇਸ਼ਨ ਹੋ ਸਕਦਾ ਵਾ, ਜਿਸ ਦੇ ਆਧਾਰ ਤੇ ਉਸਨੇ ਤਿੰਨ ਅਲੱਗ-ਅਲੱਗ ਸ਼ੂਟਰ ਅਰੇਂਜ ਕਰਕੇ ਇਸ ਨੂੰ ਮਾਰ ਦੇਣ ਦੀ ਨੀਅਤ ਨਾਲ ਇਸ ਤੇ ਫਾਇਰਿੰਗ ਕਰਾਈ ਸੀ। ਬਟ ਇਹਦੇ ਵਿੱਚ ਅ, ਦੋਸ਼ੀ ਦੀ ਜਾਨ ਬਚ ਗਈ ਤੇ ਜੋ ਮੇਨ ਇਹਦੇ ਵਿੱਚ ਮਦਈ ਦੋਸ਼ੀ ਹੈ ਬਿੱਲਾ, ਜਿਸ ਵੱਲੋਂ ਸਾਰੀ ਪਲੈਨਿੰਗ ਕੀਤੀ ਗਈ, ਉਸਨੇ ਆਪਣੇ ਹੀ ਇੱਕ ਦੋਸਤ ਜਿਸ ਦਾ ਨਾਮ ਜਗਮੋਹਨ ਉਰਫ ਜੱਗੂ ਆ, ਉਸ ਨਾਲ ਪਲਾਨ ਕਰਕੇ ਇਹਨਾਂ ਤਿੰਨਾਂ ਦੋਸ਼ੀਆਂ ਨੂੰ, ਅ, ਅ, ਦੋਸ਼ੀ ਜਿਹੜੇ ਸ਼ੂਟਰ ਨੇ, ਉਹਨਾਂ ਨੂੰ ਅਰੇਂਜ ਕਰਕੇ ਇਸ ਤੇ ਫਾਇਰਿੰਗ ਕਰਾਈ ਸੀ।
ਸਰ, ਕਾਰਨ ਕੀ ਹੈ ਜੀ, ਕਿਉਂ ਫਾਇਰਿੰਗ ਕਰਾਈ ਗਈ ਹੈ?
ਇਸ ਵਿੱਚ ਜੋ ਹੁਣ ਤੱਕ ਅਸਲ ਸਾਹਮਣੇ ਆਇਆ ਕਿ ਅ, ਅ, ਜੋ ਅ, ਅ, ਜੋ ਬਿੱਲਾ ਵਾ, ਮੇਨ ਦੋਸ਼ੀ ਆ, ਉਸ ਨੂੰ ਲੱਗਦਾ ਸੀ ਕਿ ਉਸਦੇ ਵਾਈਫ ਦੇ ਅ, ਅ, ਰਿਸ਼ੀ ਸੇਠ ਜਿਸ ਤੇ ਗੋਲੀਆਂ ਚੱਲੀਆਂ ਵਾ, ਉਸ ਨਾਲ ਰਿਲੇਸ਼ਨ ਹੋ ਸਕਦੇ ਨੇ। ਸੋ ਇਸੇ ਬਿਨਾਂ ਤੇ ਪਹਿਲਾਂ ਕਈ ਵਾਰ ਉਸ ਨੂੰ ਗਾਲੀ ਗਲੋਚ ਵੀ ਕਰ ਚੁੱਕਾ ਵਾ। ਇਹ ਫੈਮਿਲੀ ਵੀ ਇਹਨਾਂ ਦੇ ਘਰੇ ਕਈ ਵਾਰ ਗਈ ਆ। ਇਸ ਤੋਂ ਇਲਾਵਾ ਇਸਨੇ ਫੋਨ ਤੇ ਧਮਕੀਆਂ ਵੀ ਦਿੱਤੀਆਂ ਵਾ ਤੇ ਕਈ ਵਾਰ ਪਹਿਲਾਂ ਵੀ ਰਸਤਾ ਰੋਕ ਕੇ ਇਸ ਨੂੰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਆ, ਬਟ ਇਸ ਵਾਰ ਇਸਨੇ ਇਹ ਮਿੱਥ ਲਿਆ ਸੀ ਕਿ ਇਸ ਨੂੰ ਅਸੀਂ ਮਰਵਾਉਣਾ ਹੀ ਹੈ।
ਤਾਂ ਸਰ, ਪਹਿਲਾਂ ਵੀ ਹਮਲਾ ਕੀਤਾ ਗਿਆ ਜੀ ਇਹਦੇ ਘਰ ਤੇ?
ਪਹਿਲਾਂ ਵੀ ਕਈ ਵਾਰ ਇਸ ਨੂੰ ਧਮਕੀਆਂ ਵੀ ਆਈਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਤਾਂ ਸਰ, ਉਹ ਮਾਮਲਾ ਵੀ ਦੇਖਿਆ ਜਾਏਗਾ ਜੀ ਪੂਰਾ?
ਇਸ ਤੋਂ ਪਹਿਲਾਂ ਜੀ ਇੱਕ ਮਾਮਲਾ ਇਸ ਦੇ ਘਰ ਦੇ ਬਾਹਰ ਅ, ਕੋਈ ਤਿੰਨ ਅਣਪਛਾਤੇ ਨੌਜਵਾਨ ਉਦੋਂ ਵੀ ਆਏ ਸੀ। ਉਹਨਾਂ ਨੇ ਇਸ ਦੀ ਗੱਡੀ ਤੇ ਕੋਈ ਅੱਗ ਦਾ ਗੋਲਾ ਬਣਾ ਕੇ ਸੁੱਟਿਆ ਸੀ ਤਾਂ ਕਿ ਗੱਡੀ ਨੂੰ ਐਕਸਪਲੋਡ ਕਰ ਸਕੀਏ ਤੇ ਇਸ ਨੂੰ ਨੁਕਸਾਨ ਪਹੁੰਚਾ ਸਕੀਏ। ਸੋ ਉਸ ਦੇ ਵਿੱਚ ਵੀ ਸਾਨੂੰ ਕਾਫੀ ਹੱਦ ਤੱਕ ਸ਼ੱਕ ਆ ਕਿ ਇਸ ਨੇ ਕਰਵਾਇਆ ਹੋ ਸਕਦਾ ਵਾ ਤੇ ਉਸ ਦੀ ਤਫਤੀਸ਼ ਦੇ ਵਿੱਚ ਵੀ ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਕਰਾਂਗੇ। ਦੋ ਦਿਨ ਦਾ ਰਿਮਾਂਡ ਲਿਆ ਵਾ। ਸੋ ਅਗਰ ਰਿਮਾਂਡ ਦੇ ਵਿੱਚ ਇਹਨਾਂ ਦਾ ਕੋਈ ਰੋਲ ਸਾਹਮਣੇ ਆਉਂਦਾ ਉਸ ਚੀਜ਼ ਦੀ ਪੁੱਛਗਿੱਛ ਦੇ ਵਿੱਚ, ਤਾਂ ਉਸ ਦੇ ਵਿੱਚ ਵੀ ਇਹਨਾਂ ਨੂੰ ਨਾਮਜ਼ਦ ਕੀਤਾ ਜਾਊਗਾ ਜੀ।
ਸਰ, ਜਿਨ੍ਹਾਂ ਵੱਲੋਂ ਗੋਲੀਆਂ ਚਲਵਾਈਆਂ ਗਈਆਂ ਸੀ, ਉਹਨਾਂ ਨੂੰ ਕੋਈ ਲਾਲਚ ਵਗੈਰਾ ਦਿੱਤਾ ਗਿਆ ਸੀ?
ਉਹਨਾਂ ਨੂੰ ਇਹਨਾਂ ਨੇ ਜੀ ਫਿਰੌਤੀ ਦੀ ਗੱਲ ਕੀਤੀ ਸੀ, ਇਹਨਾਂ ਨੂੰ ਸੁਪਾਰੀ ਦਿੱਤੀ ਸੀ ਪੰਜਾਹ ਹਜ਼ਾਰ ਰੁਪਇਆ। ਉਸ ਤੋਂ ਲਾਲਚ ਦੇ ਕੇ ਉਹਨਾਂ ਤੋਂ ਇਹ ਕੰਮ ਕਰਵਾਇਆ ਸੀ, ਜਿਸ ਵਿੱਚ ਅਸੀਂ ਦੋ ਨੌਜਵਾਨ ਹੁਣ ਤੱਕ ਟਰੇਸ ਕਰ ਚੁੱਕੇ ਹਾਂ। ਉਹਨਾਂ ਦਾ ਨਾਮ ਪਤਾ, ਉਹਨਾਂ ਦਾ ਐਡਰੈਸ ਵਗੈਰਾ ਪਤਾ ਲੱਗ ਚੁੱਕਾ ਵਾ। ਸੋ ਉਹਨਾਂ ਦੋਨੋਂ ਦੋਸ਼ੀਆਂ ਨੂੰ ਬਹੁਤ ਜਲਦੀ ਹੀ ਅਰੈਸਟ ਕੀਤਾ ਜਾਊਗਾ। ਬਾਕੀ ਰਹਿੰਦਾ ਜਿਹੜਾ ਤੀਸਰਾ ਦੋਸ਼ੀ ਆ, ਉਸ ਦਾ ਇਹਨਾਂ ਨੂੰ ਨਾਮ ਨਹੀਂ ਪਤਾ। ਸੋ ਕੋਸ਼ਿਸ਼ ਆ ਕਿ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰਕੇ ਉਹਨਾਂ ਤੋਂ ਵੈਪਨ ਵੀ ਰਿਕਵਰ ਕੀਤਾ ਜਾਊਗਾ ਤੇ ਤੀਸਰੇ ਦੋਸ਼ੀ ਦਾ ਨਾਮ ਵੀ ਪਤਾ ਕੀਤਾ ਜਾਊਗਾ। ਥਾਣਾ ਸਦਰ ਵਿਖੇ ਸਾਨੂੰ ਇਸੇ ਮਹੀਨੇ ਦੀ ਤਿੰਨ ਜੁਲਾਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰਿਸ਼ੀ ਸੇਠ, ਜੋ ਕਿ ਬਟਾਲਾ ਰੋਡ ਦਾ ਰਹਿਣ ਵਾਲਾ ਵਾ, ਉਹ ਐਸਪੀ Nutri Kulcha ਨਾਮ ਤੋਂ ਇੱਕ ਸ਼ਾਪ ਵੀ ਕਰਦਾ ਵਾ। ਸੋ ਉਸ ਦੀ ਸ਼ਾਪ ਤੇ ਕੋਈ ਤਿੰਨ ਅਣਪਛਾਤੇ ਨੌਜਵਾਨ ਆਏ ਤੇ ਦੋ ਨੌਜਵਾਨਾਂ ਵਿੱਚੋਂ ਅ, ਬੜੀ ਅੰਨ੍ਹੇਵਾਹ ਉਹਨਾਂ ਤੇ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਇੱਕ ਗੋਲੀ ਮੋਢੇ ਤੇ ਲੱਗੀ ਸੀ, ਇੱਕ ਲੱਤ ਤੇ ਵੱਜੀ ਸੀ। ਸੋ ਅਸੀਂ ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਅ, ਤਿੰਨ ਅਣਪਛਾਤੇ ਨੌਜਵਾਨਾਂ ਦੇ ਖਿਲਾਫ ਅਧੀਨ ਧਾਰਾ ਤਿੰਨ ਸੌ ਸੱਤ, ਇੱਕ ਸੌ ਨੌ, ਇੱਕ ਸੌ ਵੀਹ ਬੀ, ਚੌਂਤੀ ਆਈਪੀਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ।
ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਸਾਨੂੰ ਅਹਿਮ ਅ, ਖੁਲਾਸੇ ਮਿਲੇ ਸੀਗੇ। ਇਸ ਵਿੱਚ ਸਾਨੂੰ ਕਲੀਅਰ ਹੋਇਆ ਕਿ ਇੱਕ ਵਰਿੰਦਰ ਸਿੰਘ ਉਰਫ ਬੰਟੀ ਉਰਫ ਬਿੱਲਾ ਨਾਮ ਦਾ ਨੌਜਵਾਨ ਆ, ਜੋ ਕਿ ਸੰਧੂ ਕਲੋਨੀ ਦਾ ਰਹਿਣ ਵਾਲਾ, ਉਸ ਦੀ ਉਸ ਨੂੰ ਸ਼ੱਕ ਸੀਗਾ ਕਿ ਉਸ ਦੀ ਵਾਈਫ ਦੇ, ਜਿਸ ਦਾ ਅਸੀਂ ਨਾਮ ਜ਼ਾਹਰ ਨਹੀਂ ਕਰ ਰਹੇ, ਉਸ ਦੀ ਵਾਈਫ ਦੇ ਜੋ ਰਿਸ਼ੀ ਸੇਠ ਮੇਨ ਇਹਦੇ ਵਿੱਚ ਜਿਹਦੇ ਗੋਲੀਆਂ ਲੱਗੀਆਂ ਵਾ, ਉਸ ਦੇ ਨਾਲ ਰਿਲੇਸ਼ਨ ਹੋ ਸਕਦਾ ਵਾ, ਜਿਸ ਦੇ ਆਧਾਰ ਤੇ ਉਸਨੇ ਤਿੰਨ ਅਲੱਗ-ਅਲੱਗ ਸ਼ੂਟਰ ਅਰੇਂਜ ਕਰਕੇ ਇਸ ਨੂੰ ਮਾਰ ਦੇਣ ਦੀ ਨੀਅਤ ਨਾਲ ਇਸ ਤੇ ਫਾਇਰਿੰਗ ਕਰਾਈ ਸੀ। ਬਟ ਇਹਦੇ ਵਿੱਚ ਅ, ਦੋਸ਼ੀ ਦੀ ਜਾਨ ਬਚ ਗਈ ਤੇ ਜੋ ਮੇਨ ਇਹਦੇ ਵਿੱਚ ਮਦਈ ਦੋਸ਼ੀ ਹੈ ਬਿੱਲਾ, ਜਿਸ ਵੱਲੋਂ ਸਾਰੀ ਪਲੈਨਿੰਗ ਕੀਤੀ ਗਈ, ਉਸਨੇ ਆਪਣੇ ਹੀ ਇੱਕ ਦੋਸਤ ਜਿਸ ਦਾ ਨਾਮ ਜਗਮੋਹਨ ਉਰਫ ਜੱਗੂ ਆ, ਉਸ ਨਾਲ ਪਲਾਨ ਕਰਕੇ ਇਹਨਾਂ ਤਿੰਨਾਂ ਦੋਸ਼ੀਆਂ ਨੂੰ, ਅ, ਅ, ਦੋਸ਼ੀ ਜਿਹੜੇ ਸ਼ੂਟਰ ਨੇ, ਉਹਨਾਂ ਨੂੰ ਅਰੇਂਜ ਕਰਕੇ ਇਸ ਤੇ ਫਾਇਰਿੰਗ ਕਰਾਈ ਸੀ।
ਸਰ, ਕਾਰਨ ਕੀ ਹੈ ਜੀ, ਕਿਉਂ ਫਾਇਰਿੰਗ ਕਰਾਈ ਗਈ?
ਇਸ ਵਿੱਚ ਜੋ ਹੁਣ ਤੱਕ ਅਸਲ ਸਾਹਮਣੇ ਆਇਆ ਕਿ ਅ, ਅ, ਜੋ ਅ, ਅ, ਜੋ ਬਿੱਲਾ ਵਾ, ਮੇਨ ਦੋਸ਼ੀ ਆ, ਉਸ ਨੂੰ ਲੱਗਦਾ ਸੀ ਕਿ ਉਸਦੇ ਵਾਈਫ ਦੇ ਅ, ਅ, ਰਿਸ਼ੀ ਸੇਠ ਜਿਸ ਤੇ ਗੋਲੀਆਂ ਚੱਲੀਆਂ ਵਾ, ਉਸ ਨਾਲ ਰਿਲੇਸ਼ਨ ਹੋ ਸਕਦੇ ਨੇ। ਸੋ ਇਸੇ ਬਿਨਾਂ ਤੇ ਪਹਿਲਾਂ ਕਈ ਵਾਰ ਉਸ ਨੂੰ ਗਾਲੀ ਗਲੋਚ ਵੀ ਕਰ ਚੁੱਕਾ ਵਾ। ਇਹ ਫੈਮਿਲੀ ਵੀ ਇਹਨਾਂ ਦੇ ਘਰੇ ਕਈ ਵਾਰ ਗਈ ਆ। ਇਸ ਤੋਂ ਇਲਾਵਾ ਇਸਨੇ ਫੋਨ ਤੇ ਧਮਕੀਆਂ ਵੀ ਦਿੱਤੀਆਂ ਵਾ ਤੇ ਕਈ ਵਾਰ ਪਹਿਲਾਂ ਵੀ ਰਸਤਾ ਰੋਕ ਕੇ ਇਸ ਨੂੰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਆ, ਬਟ ਇਸ ਵਾਰ ਇਸਨੇ ਇਹ ਮਿੱਥ ਲਿਆ ਸੀ ਕਿ ਇਸ ਨੂੰ ਅਸੀਂ ਮਰਵਾਉਣਾ ਹੀ ਹੈ।
ਤਾਂ ਸਰ, ਪਹਿਲਾਂ ਵੀ ਹਮਲਾ ਕੀਤਾ ਗਿਆ ਜੀ ਇਹਦੇ ਘਰ ਦੇ ਉੱਪਰ?
ਪਹਿਲਾਂ ਵੀ ਕਈ ਵਾਰ ਇਸ ਨੂੰ ਧਮਕੀਆਂ ਵੀ ਆਈਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਤਾਂ ਸਰ, ਉਹ ਮਾਮਲਾ ਵੀ ਦੇਖਿਆ ਜਾਏਗਾ ਜੀ ਪੂਰਾ?
ਇਸ ਤੋਂ ਪਹਿਲਾਂ ਜੇ ਇੱਕ ਮਾਮਲਾ ਇਸ ਦੇ ਘਰ ਦੇ ਬਾਹਰ ਅ, ਕੋਈ ਤਿੰਨ ਅਣਪਛਾਤੇ ਨੌਜਵਾਨ ਉਦੋਂ ਵੀ ਆਏ ਸੀ। ਉਹਨਾਂ ਨੇ ਇਸ ਦੀ ਗੱਡੀ ਤੇ ਕੋਈ ਅੱਗ ਦਾ ਗੋਲਾ ਬਣਾ ਕੇ ਸੁੱਟਿਆ ਸੀ ਤਾਂ ਕਿ ਗੱਡੀ ਨੂੰ ਐਕਸਪਲੋਡ ਕਰ ਸਕੀਏ ਤੇ ਇਸ ਨੂੰ ਨੁਕਸਾਨ ਪਹੁੰਚਾ ਸਕੀਏ। ਸੋ ਉਸ ਦੇ ਵਿੱਚ ਵੀ ਸਾਨੂੰ ਕਾਫੀ ਹੱਦ ਤੱਕ ਸ਼ੱਕ ਆ ਕਿ ਇਸ ਨੇ ਕਰਵਾਇਆ ਹੋ ਸਕਦਾ ਵਾ ਤੇ ਉਸ ਦੀ ਤਫਤੀਸ਼ ਦੇ ਵਿੱਚ ਵੀ ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਕਰਾਂਗੇ। ਦੋ ਦਿਨ ਦਾ ਰਿਮਾਂਡ ਲਿਆ ਵਾ। ਸੋ ਅਗਰ ਰਿਮਾਂਡ ਦੇ ਵਿੱਚ ਇਹਨਾਂ ਦਾ ਕੋਈ ਰੋਲ ਸਾਹਮਣੇ ਆਉਂਦਾ ਉਸ ਚੀਜ਼ ਦੀ ਪੁੱਛਗਿੱਛ ਦੇ ਵਿੱਚ, ਤਾਂ ਉਸ ਦੇ ਵਿੱਚ ਵੀ ਇਹਨਾਂ ਨੂੰ ਨਾਮਜ਼ਦ ਕੀਤਾ ਜਾਊਗਾ ਜੀ।
ਸਰ, ਜਿਨ੍ਹਾਂ ਵੱਲੋਂ ਗੋਲੀਆਂ ਚਲਵਾਈਆਂ ਗਈਆਂ ਸੀ, ਉਹਨਾਂ ਨੂੰ ਕੋਈ ਲਾਲਚ ਵਗੈਰਾ ਦਿੱਤਾ ਗਿਆ ਸੀ?
ਉਹਨਾਂ ਨੂੰ ਇਹਨਾਂ ਨੇ ਜੀ ਫਿਰੌਤੀ ਦੀ ਗੱਲ ਕੀਤੀ ਸੀ, ਇਹਨਾਂ ਨੂੰ ਸੁਪਾਰੀ ਦਿੱਤੀ ਸੀ ਪੰਜਾਹ ਹਜ਼ਾਰ ਰੁਪਇਆ। ਉਸ ਤੋਂ ਲਾਲਚ ਦੇ ਕੇ ਉਹਨਾਂ ਤੋਂ ਇਹ ਕੰਮ ਕਰਵਾਇਆ ਸੀ, ਜਿਸ ਵਿੱਚ ਅਸੀਂ ਦੋ ਨੌਜਵਾਨ ਹੁਣ ਤੱਕ ਟਰੇਸ ਕਰ ਚੁੱਕੇ ਹਾਂ। ਉਹਨਾਂ ਦਾ ਨਾਮ ਪਤਾ, ਉਹਨਾਂ ਦਾ ਐਡਰੈਸ ਵਗੈਰਾ ਪਤਾ ਲੱਗ ਚੁੱਕਾ ਵਾ। ਸੋ ਉਹਨਾਂ ਦੋਨੋਂ ਦੋਸ਼ੀਆਂ ਨੂੰ ਬਹੁਤ ਜਲਦੀ ਹੀ ਅਰੈਸਟ ਕੀਤਾ ਜਾਊਗਾ। ਬਾਕੀ ਰਹਿੰਦਾ ਜਿਹੜਾ ਤੀਸਰਾ ਦੋਸ਼ੀ ਆ, ਉਸ ਦਾ ਇਹਨਾਂ ਨੂੰ ਨਾਮ ਨਹੀਂ ਪਤਾ। ਸੋ ਕੋਸ਼ਿਸ਼ ਆ ਕਿ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰਕੇ ਉਹਨਾਂ ਤੋਂ ਵੈਪਨ ਵੀ ਰਿਕਵਰ ਕੀਤਾ ਜਾਊਗਾ ਤੇ ਤੀਸਰੇ ਦੋਸ਼ੀ ਦਾ ਨਾਮ ਵੀ ਪਤਾ ਕੀਤਾ ਜਾਊਗਾ।